ਐਸੀ ਚਟਪਟੀ ਕਰਾਰੀ ਆਲੂਆਂ ਦੀ ਸਬਜ਼ੀ ਵੀ ਜਿਹਨੂੰ ਦੇਖਦੇ ਸਾਰ ਹੀ ਮੂੰਹ ਦੇ ਵਿੱਚ ਪਾਣੀ ਆ ਜੇ ਤੇ ਤੁਸੀਂ ਇਹਨੂੰ ਬਣਾਏ ਬਿਨਾਂ ਰਹਿ ਨਾ ਸਕੋ। ਤੇ ਝਟਪਟ ਹੀ ਘਰ ਦੇ ਵਿੱਚ ਸ਼ਾਮਲ ਸਮਾਨ ਦੇ ਨਾਲ ਹੀ ਹੈ ਜਿਹੜਾ ਇਹ ਆਪਾਂ ਗ੍ਰੇਵੀ ਵਾਲੀ ਆਲੂਆਂ ਦੀ ਸਬਜ਼ੀ ਬਣਾ ਕੇ ਤਿਆਰ ਕਰ ਲਾਂਗੇ। ਇਹਨੂੰ ਤੁਸੀਂ ਰੋਟੀ ਦੇ ਨਾਲ, ਚੌਲਾਂ ਦੇ ਨਾਲ ਸਰਵ ਕਰ ਸਕਦੇ ਹੋ, ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰੀ ਤਾਂ ਇਹ ਬਣਾਉਣੀ ਬਣਦੀ ਹੈ ਜੀ। ਚਲੋ ਫਿਰ ਇਹਨੂੰ ਆਪਾਂ ਬਣਾਉਣਾ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਸਭ ਤੋਂ ਪਹਿਲਾਂ ਇੱਥੇ ਆਪਣੇ ਕੋਲੇ ਹੈਗੇ ਆ ਜੀ ਉਬਲੇ ਹੋਏ ਆਲੂ, ਤੇ ਆਲੂਆਂ ਨੂੰ ਉਬਾਲ ਕੇ ਜਿਹੜਾ ਆਪਾਂ ਪਹਿਲੇ ਹੀ ਰੱਖ ਲੈਣਾਗਾ ਵੀ ਸਬਜ਼ੀ ਆਪਾਂ ਝਟਪਟ ਬਣਾ ਸਕੀਏ। ਹੁਣ ਆਪਾਂ ਆਲੂਆਂ ਦੇ ਵਿੱਚ ਛੋਟੇ-ਛੋਟੇ ਇਸ ਤਰੀਕੇ ਨਾਲ ਛੇਦ ਕਰ ਲਾਂਗੇ ਫੋਕ ਜਾਂ ਫਿਰ ਕਰਦ ਦੀ ਮਦਦ ਨਾਲ, ਵੀ ਜਦੋਂ ਆਪਾਂ ਇਹ ਸਬਜ਼ੀ ਬਣਾਈਏ ਸਾਰੇ ਮਸਾਲਿਆਂ ਦਾ ਟੇਸਟ ਇਹਨਾਂ ਆਲੂਆਂ ਦੇ ਵਿੱਚ ਚਲਾ ਜਾਵੇ ਤੇ ਆਲੂਆਂ ਦੀ ਸਬਜ਼ੀ ਹੈ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇ। ਆਲੂ ਹੈ ਜਿਹੜੇ ਉਹ ਫਿੱਕੇ ਫਿੱਕੇ ਨਾ ਲੱਗਣ। ਸਾਰੇ ਆਲੂ ਮੈਂ ਸੇਮ ਇਸੇ ਤਰੀਕੇ ਨਾਲ ਤਿਆਰ ਕਰਕੇ ਰੱਖ ਲਏ ਹੈ ਜੀ। ਤੇ ਇੱਥੇ ਜੀ ਆਪਾਂ ਚੁੱਲ੍ਹੇ ਤੇ ਰੱਖ ਲਈ ਹੈ ਕੜਾਹੀ, ਤੇ ਇਹਦੇ ਵਿੱਚ ਆਪਾਂ ਇੱਕ ਕੜਛੀ ਹੈ ਜਿਹੜੀ ਸਰੋਂ ਦਾ ਤੇਲ ਐਡ ਕਰ ਦਿਆਂਗੇ। ਸਰੋਂ ਦੇ ਤੇਲ ਨੂੰ ਚੰਗੇ ਤਰੀਕੇ ਨਾਲ ਪਹਿਲਾਂ ਗਰਮ ਕਰ ਲਾਂਗੇ। ਤੇ ਹੁਣ ਇੱਥੇ ਜੀ ਆਪਾਂ ਸਰੋਂ ਦੇ ਤੇਲ ਦੇ ਵਿੱਚ ਪਿਆਜ਼ ਦੀ ਪੇਸਟ ਐਡ ਕਰਤੀ। ਪਿਆਜ਼ ਦੀ ਪੇਸਟ ਹੈ ਜਿਹੜੀ ਉਹ ਆਪਾਂ ਵਾਹਵਾ ਸਾਰੀ ਬਣਾਵਾਂਗੇ। ਮੈਂ ਪੌਣੀ ਕੁ ਬਾਟੀ ਭਰ ਕੇ ਬਣਾ ਲਈ ਸੀ ਕਿਉਂਕਿ ਇਹਦੇ ਵਿੱਚ ਆਪਾਂ ਗਾੜ੍ਹੀ ਗ੍ਰੇਵੀ ਬਣਾ ਕੇ ਤਿਆਰ ਕਰਾਂਗੇ। ਤੇ ਪਿਆਜ਼ ਨੂੰ ਆਪਾਂ ਮੀਡੀਅਮ ਜਿਹੀ ਫਲੇਮ ਤੇ ਲਗਾਤਾਰ ਦੋ ਤੋਂ ਤਿੰਨ ਮਿੰਟ ਭੁੰਨ ਕੇ ਤਿਆਰ ਕਰਨਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਐਡ ਕਰ ਦੇਣਾਗਾ ਤੇ ਬਿਲਕੁਲ ਫਰੈਸ਼ ਐਡ ਕਰਿਓ ਤੁਸੀਂ, ਇਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਊਗਾ। ਇਹਨੂੰ ਵੀ ਆਪਾਂ ਦੋ ਕੁ ਮਿੰਟ ਹੈ ਜਿਹੜਾ ਮੀਡੀਅਮ ਜਿਹੀ ਫਲੇਮ ਤੇ ਪਕਾ ਲਾਂਗੇ। ਉਸ ਤੋਂ ਬਾਅਦ ਮੇਰੇ ਕੋਲੇ ਇੱਥੇ ਦੋ ਤੋਂ ਤਿੰਨ ਟਮਾਟਰਾਂ ਦੀ ਇਹ ਪਿਊਰੀ ਹੈ ਜਿਹੜੀ ਕਿ ਮੈਂ ਮਿਕਸੀ ਦੇ ਵਿੱਚ ਪਹਿਲਾਂ ਹੀ ਤਿਆਰ ਕਰਕੇ ਰੱਖ ਲਈ ਸੀ, ਇਹ ਐਡ ਕਰ ਦਿਆਂਗੇ। ਇਹਦੇ ਨਾਲ ਹੀ ਆਪਾਂ ਸਵਾਦ ਅਨੁਸਾਰ ਜਿੰਨਾ ਕੁ ਵੀ ਸਬਜ਼ੀ ਦੇ ਵਿੱਚ ਨਮਕ ਰੱਖਣਾ ਉਹ ਐਡ ਕਰ ਦਿਆਂਗੇ। ਜਦੋਂ ਟਮਾਟਰਾਂ ਦੇ ਨਾਲ ਆਪਾਂ ਨਮਕ ਐਡ ਕਰ ਦਿੰਨੇ ਆ, ਟਮਾਟਰ ਜਿਹੜੇ ਵਧੀਆ ਪੱਕ ਕੇ ਤਿਆਰ ਹੋ ਜਾਂਦੇ ਆ, ਜਲਦੀ ਪੱਕ ਜਾਂਦੇ ਆ। ਹੁਣ ਆਪਾਂ ਟਮਾਟਰਾਂ ਨੂੰ ਲਗਾਤਾਰ ਕੜਛੀ ਨੂੰ ਚਲਾਉਂਦੇ ਹੋਏ ਵੀ ਪਕਾ ਸਕਦੇ ਹਾਂ ਜਾਂ ਇਹਨਾਂ ਨੂੰ ਢੱਕ ਕੇ ਵੀ ਹੈ ਜਿਹੜਾ ਬਿਲਕੁਲ ਸਲੋ ਜਿਹੀ ਫਲੇਮ ਤੇ ਪਕਾ ਸਕਦੇ ਹਾਂ, ਵੀ ਟਮਾਟਰਾਂ ਦਾ ਕੱਚਾਪਣ ਨਾ ਰਹੇ, ਟਮਾਟਰ ਵਧੀਆ ਪੱਕ ਜਾਣ। ਹੁਣ ਆਪਾਂ ਟਮਾਟਰਾਂ ਨੂੰ ਪੱਕਣ ਦੇਵਾਂਗੇ ਜੀ। ਤੇ ਜਦੋਂ ਤੱਕ ਟਮਾਟਰ ਪੱਕਦੇ ਆ ਉਦੋਂ ਤੱਕ ਆਪਾਂ ਮਸਾਲਾ ਤਿਆਰ ਕਰ ਲੈਂਦੇ ਆ। ਉਹਦੇ ਲਈ ਆਪਾਂ ਇੱਥੇ ਪੌਣੀ ਕੁ ਕੌਲੀ ਦਹੀਂ ਦੀ ਰੱਖ ਲਈ ਹੈ ਤੇ ਇਹਦੇ ਵਿੱਚ ਆਪਾਂ ਲਾਲ ਮਿਰਚਾਂ, ਹਲਦੀ ਤੇ ਧਨੀਆ ਦਰਦਰਾ ਜਿਹਾ ਕੁੱਟਿਆ ਹੋਇਆ, ਬਿਲਕੁਲ ਮੈਂ ਘਰ ਦਾ ਹੀ ਕੁੱਟ ਕੇ ਤਿਆਰ ਕੀਤਾ ਸੀ ਇਹ। ਤੁਸੀਂ ਧਨੀਆ ਪਾਊਡਰ ਵੀ ਬਾਜ਼ਾਰ ਵਾਲਾ ਐਡ ਕਰ ਸਕਦੇ ਹੋ। ਇਹ ਐਡ ਕਰਕੇ ਤੇ ਇਹਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਹੋਰ ਆਪਾਂ ਨੂੰ ਜ਼ਿਆਦਾ ਕਿਸੇ ਮਸਾਲੇ ਦੀ ਜ਼ਰੂਰਤ ਨਹੀਂ। ਦੇਖੋ ਜੀ ਕਿੰਨੀ ਵਧੀਆ ਇਹ ਮਸਾਲੇਦਾਰ ਦਹੀਂ ਬਣ ਕੇ ਤਿਆਰ ਹੋ ਗਈ ਹੈ। ਇਹਦੇ ਨਾਲ ਆਪਣੀ ਗ੍ਰੇਵੀ ਦਾ ਕਲਰ, ਟੇਸਟ ਬਹੁਤ ਵਧੀਆ ਆਊਗਾ। ਟਮਾਟਰ ਇੱਧਰ ਪੱਕ ਗਏ ਹੈ ਜੀ ਵਧੀਆ, ਦੇਖੋ। ਤੇ ਹੁਣ ਇੱਥੇ ਆਪਾਂ ਹਰੀਆਂ ਮਿਰਚਾਂ ਦੀ ਪੇਸਟ ਐਡ ਕਰ ਦਿਆਂਗੇ। ਜਿੰਨੀਆਂ ਕੁ ਵੀ ਤੁਸੀਂ ਸਬਜ਼ੀ ਦੇ ਵਿੱਚ ਮਿਰਚਾਂ ਵੱਧ ਘੱਟ ਰੱਖਣੀਆਂ ਨੇ, ਇਹਨਾਂ ਨੂੰ ਹਲਕਾ ਜਿਹਾ ਮਿਕਸ ਕਰ ਲਾਂਗੇ। ਹੁਣ ਜਿਹੜੀ ਇਹ ਦਹੀਂ ਮਸਾਲਿਆਂ ਵਾਲੀ ਤਿਆਰ ਕਰਕੇ ਰੱਖੀ ਸੀ, ਇਹ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਤੇ ਥੋੜਾ ਜਿਹਾ ਮੈਂ ਇਹਦੇ ਵਿੱਚ ਪਾਣੀ ਵੀ ਐਡ ਕਰ ਦੂੰਗੀ। ਪਹਿਲਾਂ ਆਪਾਂ ਦਹੀਂ ਨੂੰ ਮਿਕਸ ਕਰ ਲਾਂਗੇ ਟਮਾਟਰਾਂ ਦੇ ਨਾਲ, ਪਿਆਜ਼ ਦੇ ਨਾਲ।
ਬਿਲਕੁਲ ਹਲਕੀ ਜਿਹੀ ਫਲੇਮ ਤੇ ਆਪਾਂ ਇਹਨੂੰ ਪਕਾ ਲਾਂਗੇ। ਦਹੀਂ ਐਡ ਕਰਕੇ ਨਾਲ ਦੀ ਨਾਲ ਆਪਾਂ ਮਿਕਸ ਕਰ ਦੇਣੀ ਹੈ। ਜਦੋਂ ਦਹੀਂ ਦੇ ਵਿੱਚ ਆਪਾਂ ਮਸਾਲੇ ਐਡ ਕਰਕੇ ਦਹੀਂ ਨੂੰ ਸਬਜ਼ੀ ਦੀ ਗ੍ਰੇਵੀ ਦੇ ਵਿੱਚ ਐਡ ਕਰਦੇ ਹਾਂ, ਤਾਂ ਦਹੀਂ ਹੈ ਜਿਹੜੀ ਉਹ ਫਟਦੀ ਨਹੀਂ, ਵਧੀਆ ਗ੍ਰੇਵੀ ਬਣ ਜਾਂਦੀ ਹੈ। ਅੱਧੀ ਕੌਲੀ ਆਪਾਂ ਪਾਣੀ ਦੀ ਐਡ ਕਰ ਦੇਣੀ ਹੈ ਤੇ ਇਹਨੂੰ ਮਿਕਸ ਕਰ ਦੇਣਾਗਾ। ਹੁਣ ਇਹਨੂੰ ਉਦੋਂ ਤੱਕ ਪਕਾਉਣਾ ਹੈ ਵੀ ਜਦੋਂ ਤੱਕ ਤੇਲ ਹੈ ਜਿਹੜਾ ਉਹ ਮਸਾਲੇ ਦੇ ਨਾਲੋਂ ਅਲੱਗ ਨਹੀਂ ਹੋ ਜਾਂਦਾ। ਮੀਡੀਅਮ ਜਿਹੀ ਫਲੇਮ ਤੇ ਆਪਾਂ ਪਕਾ ਲਾਂਗੇ ਜੀ। ਤੇ ਇੱਥੇ ਜੀ ਮਸਾਲਾ ਵਧੀਆ ਪੱਕ ਕੇ ਤਿਆਰ ਹੋ ਗਿਆ, ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ, ਬਹੁਤ ਹੀ ਚਟਪਟੀ ਕਰਾਰੀ ਇਹ ਸਬਜ਼ੀ ਬਣਦੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹੁਣ ਇਸ ਮਸਾਲੇ ਦੇ ਵਿੱਚ ਆਪਾਂ ਇਹ ਆਲੂ ਐਡ ਕਰ ਦਿਆਂਗੇ ਤੇ ਇਹਨਾਂ ਨੂੰ ਆਪਾਂ ਮਸਾਲੇ ਦੇ ਨਾਲ ਹਲਕਾ ਜਿਹਾ ਮਿਕਸ ਕਰਦੇ ਹੋਏ ਕੜਛੀ ਦੀ ਮਦਦ ਨਾਲ ਪਕਾਵਾਂਗੇ, ਬਿਲਕੁਲ ਹਲਕੀ ਜਿਹੀ ਫਲੇਮ ਤੇ, ਵੀ ਆਲੂਆਂ ਦੇ ਵਿੱਚ ਵਧੀਆ ਮਸਾਲਿਆਂ ਦਾ ਟੇਸਟ ਆ ਜੇ। ਕੜਛੀ ਨੂੰ ਲਗਾਤਾਰ ਚਲਾਉਂਦੇ ਹੋਏ ਮੈਂ ਆਲੂਆਂ ਨੂੰ ਆ ਜਿਹੜਾ ਇੱਕ ਦੋ ਮਿੰਟ ਪਕਾ ਲਿਆ ਤੇ ਹੁਣ ਮੈਂ ਇਹਨਾਂ ਨੂੰ ਢੱਕ ਕੇ ਬਿਲਕੁਲ ਸਲੋ ਜਿਹੀ ਫਲੇਮ ਤੇ ਪੱਕਣ ਦੇਵਾਂਗੀ। ਆਲੂ ਬਿਲਕੁਲ ਤਿਆਰ ਹੋ ਗਏ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ, ਜਿੰਨੀ ਕੁ ਵੀ ਗ੍ਰੇਵੀ ਬਣਾ ਕੇ ਤਿਆਰ ਕਰਨੀ ਆ। ਪਾਣੀ ਹੈ ਜਿਹੜਾ ਆਪਾਂ ਗਰਮ ਐਡ ਕਰਾਂਗੇ। ਮੈਂ ਇੱਕ ਲੀਟਰ ਇੱਥੇ ਪਾਣੀ ਐਡ ਕਰਤਾ ਤੇ ਆਲੂਆਂ ਨੂੰ ਜਿਹੜਾ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਹੁਣ ਇਹਨਾਂ ਨੂੰ ਵਧੀਆ ਜਿਹੜਾ ਆਪਾਂ ਪੱਕਣ ਦੇਵਾਂਗੇ। ਦੇਖੋ ਕਿੰਨੀ ਵਧੀਆ ਗ੍ਰੇਵੀ ਹੈ ਜਿਹੜੀ ਉਬਲ ਕੇ ਤਿਆਰ ਹੋ ਰਹੀ ਆ। ਤੇ ਪੰਦਰਾਂ ਤੋਂ ਵੀਹ ਮਿੰਟ ਢੱਕ ਕੇ ਆਪਾਂ ਇਹਨੂੰ ਪਕਾ ਲਾਂਗੇ ਜੀ, ਜਦੋਂ ਤੱਕ ਗ੍ਰੇਵੀ ਬਿਲਕੁਲ ਗਾੜ੍ਹੀ ਨਹੀਂ ਬਣ ਜਾਂਦੀ। ਦੇਖੋ ਜੀ, ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਇੱਕ ਦੋ ਮਸਾਲੇ ਦੇ ਵਿੱਚ ਹੋਰ ਆਪਾਂ ਫਲੇਵਰ ਦੇ ਲਈ ਐਡ ਕਰਾਂਗੇ, ਹੋਰ ਇਹਦੇ ਵਿੱਚ ਕੋਈ ਵੀ ਚੀਜ਼ਾਂ ਨਹੀਂ ਆਪਾਂ ਐਡ ਕਰਨੀਆਂ। ਕਿੰਨੀ ਵਧੀਆ ਗ੍ਰੇਵੀ ਬਣ ਕੇ ਤਿਆਰ ਹੋ ਗਈ ਆ, ਸਬਜ਼ੀ ਦਾ ਕਿੰਨਾ ਸੋਹਣਾ ਕਲਰ ਆਇਆ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਘਰ ਦਾ ਬਣਿਆ ਹੋਇਆ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਐਡ ਕਰ ਦੂੰਗੀ। ਜੇ ਤੁਹਾਡੇ ਕੋਲੇ ਹਰਾ ਧਨੀਆ ਹੋਇਆ, ਤੁਸੀਂ ਬਰੀਕ ਕੱਟ ਕੇ ਇੱਥੇ ਹਰਾ ਧਨੀਆ ਵੀ ਐਡ ਕਰ ਸਕਦੇ ਹੋ। ਤੇ ਦੇਖੋ ਜੀ, ਹੁਣ ਆਪਾਂ ਦੋਨੇ ਚੀਜ਼ਾਂ ਨੂੰ ਇਹਨਾਂ ਨੂੰ ਮਿਕਸ ਕਰ ਦਿਆਂਗੇ ਗ੍ਰੇਵੀ ਦੇ ਨਾਲ। ਸਬਜ਼ੀ ਹੈ ਜਿਹੜੀ ਖਾਣ ਦੇ ਲਈ ਗਰਮਾ ਗਰਮ ਬਿਲਕੁਲ ਤਿਆਰ ਹੋ ਗਈ ਆ। ਤੇ ਗਰਮਾ ਗਰਮ ਸਬਜ਼ੀ ਨੂੰ ਜੀ ਮੈਂ ਸਰਵ ਕਰ ਲਿਆ। ਤੁਸੀਂ ਇਹਨੂੰ ਰੋਟੀ ਦੇ ਨਾਲ, ਪਰੌਂਠਿਆਂ ਦੇ ਨਾਲ, ਚੌਲਾਂ ਦੇ ਨਾਲ ਸਰਵ ਕਰੋਗੇ ਤਾਂ ਇਹ ਬਹੁਤ ਹੀ ਟੇਸਟੀ ਲੱਗੂਗੀ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।